ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਟਾਟਾ ਪੰਚ ਹੋਈ ਸਸਤੀ, ਕਿਹੜਾ ਵੇਰੀਐਂਟ ਖਰੀਦਣ ਵਿੱਚ ਹੋਵੇਗਾ ਕਿੰਨਾ ਫਾਇਦਾ? ਟਾਟਾ ਮੋਟਰਜ਼ ਦੇ ਨਵੇਂ ਜੀਐਸਟੀ ਦੇ ਐਲਾਨ ਤੋਂ ਬਾਅਦ ਆਪਣੀ ਪ੍ਰਸਿੱਧ ਮਾਈਕਰੋ ਐਸਯੂਵੀ ਟਾਟਾ ਪੰਚ ਦੀਆਂ ਕੀਮਤਾਂ ਵਿੱਚ ਵੱਡੀ ਕਟੌਤੀ ਦਾ ਐਲਾਨ ਕੀਤਾ ਹੈ। ਨਵੀਂ ਜੀਐਸਟੀ ਦਰ 'ਚ ਅਠਾਰਾਂ ਪ੍ਰਤੀਸ਼ਤ ਹੋਣ ਦੇ ਨਾਲ ਟਾਟਾ ਪੰਚ ਵੇਰੀਐਂਟ ਦੀਆਂ ਐਕਸ ਸ਼ੋਰੂਮ ਕੀਮਤਾਂ ਸਤਾਸੀ ਹਜ਼ਾਰ ਨੌਂ ਸੌ ਰੁਪਏ ਤੱਕ ਘਟਾ ਦਿੱਤੀਆਂ ਗਈਆਂ ਹਨ, ਜਿਸ ਨਾਲ ਇਹ ਪਹਿਲਾਂ ਨਾਲੋਂ ਵਧੇਰੇ ਕਿਫਾਇਤੀ ਹੋ ਗਈ ਹੈ। ਇਸ ਦੀਆਂ ਨਵੀਆਂ ਕੀਮਤਾਂ ਲਾਗੂ ਕਰ ਦਿੱਤੀਆਂ ਗਈਆਂ ਹਨ ਅਤੇ ਇਹਨਾਂ ਵਿੱਚ petrol M T, petrol A M T ਅਤੇ ਸੀਐਨਜੀ ਐਮਟੀ ਦੇ ਸਾਰੇ ਵੇਰੀਐਂਟ ਸ਼ਾਮਲ ਹਨ। ਟਾਟਾ ਪੰਚ ਦੇ ਅਨੁਕੂਲ ਐਮੂਨੂਲ ਐਨੂਮਲ ਐਨੂਅਲ ਵੇਰੀਐਂਟ ਹੁਣ ਬਹੁਤ ਜ਼ਿਆਦਾ ਕਿਫਾਇਤੀ ਹੋ ਗਏ ਹਨ, ਜਿਸ ਦੀ ਐਂਟਰੀ ਲੈਵਲ ਪਿਓਰ ਐਮਟੀ ਦੀ ਕੀਮਤ ਹੁਣ ਪੰਜ ਸੌ ਸਤਾਹਠ ਲੱਖ ਰੁਪਏ ਹੈ, ਜਿਸ ਦੀ ਕ੍ਰੀਏਟਿਵ ਦੀ ਕੀਮਤ ਬਿਆਸੀ ਹਜ਼ਾਰ ਅੱਠ ਸੌ ਰੁਪਏ ਤੱਕ ਘਟਾ ਦਿੱਤੀ ਗਈ ਹੈ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।